ਕਾਲੀ ਓਏ। ਹਾਂ ਹਾਂ।
ਉਹ ਤੈਨੂੰ ਸਮੋਸੇ ਕਿਹਾ ਸੀਗਾ।
ਕਿਹੜੇ ਸਮੋਸੇ?
ਯਾਰ, ਉਹ ਤੇ ਮੈਂ ਬੋਲ ਕੇ ਜੇ ਭੇਜਿਆ ਤੈਨੂੰ ਐ WhatsApp ਜੀ ਤੇ ਖੋਲ ਕੇ ਦੇਖ। ਹੈਲੋ ਬਿੰਦਰ, ਕੋਈ ਆਉਂਦਾ ਹੈ 18 ਸਮੋਸੇ ਤੇ 12 ਬਰਗਰ ਫੜ ਦੇਈਂ, ਤੇ ਅੱਜ ਇੱਕ ਟਮਾਟਰ ਦੀ ਚਟਣੀ 12 ਪੁੜੀਆਂ।
ਹੁਣ ਤਾਂ ਮੈਂ ਘਰੇ ਆ ਗਿਆ, ਕੱਲ ਨੂੰ ਲਿਆ ਦੂੰ। ਘਰੇ ਹੋ ਮੁੰਡੇ ਓਏ?
ਹਾਂਜੀ ਹਾਂ ਜੀ, ਕੌਣ ਜੀ?
ਮੈਂ ਉਹ ਆਈ।
ਹਾਂਜੀ।
ਵਿਚੋਲਾ ਆਈ ਮੈਂ।
ਅੱਛਾ ਜੀ।
ਹਾਂ।
ਦੇਖੀ ਬਈ, ਆਪ ਤੇਰੇ ਬੱਖੀ 'ਚ ਨਾ ਵੱਜੇ ਕਿਤੇ। ਹਾਂ, ਫਿਰ ਅਸੀਂ ਕਰੀਏ ਜੀ?
ਓਏ ਵਿਚੋਲਾ ਜਿਹੜਾ ਰਿਸ਼ਤੇ ਕਰਾਉਂਦਾ ਹੁੰਦਾ ਹੈ।
ਅੱਛਾ ਜੀ। ਆ ਜਾਓ ਜੀ, ਆ ਜਾਓ ਫਿਰ ਤਾਂ, ਆ ਜਾਓ, ਲੰਘਿਓ।
ਹਾਂ, ਹਾਂ। ਹੂੰ।
ਆ ਜਾਓ।
ਉਹ ਛੱਡ ਦੇ ਕਿੰਨਾ ਕਹਿੰਦਾ ਕਿਹੜਾ ਯਾਰ।
ਆ ਜਾਓ ਯਾਰ, ਆ ਜਾਓ। ਆ ਜਾਓ ਯਾਰ, ਆ ਜਾਓ ਯਾਰ, ਆ ਜਾ ਬਈ ਯਾਰ।
ਉਹ ਤੂੰ
ਆ ਜਾ ਯਾਰ, ਐ ਕਿਉਂ ਕਰਦਾ ਬਈ? ਆ ਜਾ ਯਾਰ, ਤੈਨੂੰ ਚਾਹ ਨਾਲ ਮੱਠੀਆਂ ਖਵਾਉਂਗਾ।